ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਆਪਾਂ ਤੁਹਾਡੇ ਵਾਸਤੇ ਹੁਣ ਰੋਜ਼ ਨਵੇਂ ਤੋਂ ਨਵਾਂ ਟਰੈਕਟਰ ਲਿਆਉਂਦੇ ਆ ਜੀ। ਤੇ ਪਹਿਲਾਂ ਇੱਕ ਦੋ ਟਰੈਕਟਰ ਨੇ ਵੀਡੀਓ ਪਾਈ ਸੀ ਆਪਾਂ ਨੇ ਜੌਂਡੀਅਰ ਦੀਆਂ, ਉਹ ਟਰੈਕਟਰ ਬਾਈ ਸੇਲ ਹੋ ਗਏ ਸੀਗੇ ਜੀ। ਤੇ ਤਕਰੀਬਨ ਆਪਣੇ ਟਰੈਕਟਰ ਦੋਨੇ ਤਿੰਨੇ ਟਰੈਕਟਰ ਨਾਲ ਦੀ ਨਾਲੇ ਵਿਕ ਗਏ ਸੀਗੇ। ਇੱਕ ਆਪਾਂ ਇੰਡੋ ਫਾਰਮ ਪਾਏ ਸੀਗਾ, ਉਹ ਵੀ ਵਿਕ ਗਿਆ ਸੀ ਟਰੈਕਟਰ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਟਰੈਕਟਰ ਲੈ ਕੇ ਆਏ ਆ, ਜਮਾਂ ਹੀ ਸ਼ੋਰੂਮ ਕੰਡੀਸ਼ਨ ਵਾਲਾ। ਠੀਕ ਹੈ ਜੀ। ਵੈਸੇ ਇਹਦੇ ਬਾਰੇ ਦੱਸਣ ਦੀ ਬਹੁਤਾ ਕੋਈ ਲੋੜ ਨਹੀਂ ਹੈਗੀ, ਪਰ ਫਿਰ ਵੀ ਆਪਾਂ ਤੁਹਾਨੂੰ ਦਿਖਾਉਣਾ ਵੀਡੀਓ 'ਚ ਚੰਗੀ ਤਰ੍ਹਾਂ। ਤੇ ਵੀਡੀਓ ਬਣਾ ਰਿਹਾ ਮੇਰਾ ਵੀਰ ਅੱਜ ਜਸ਼ਨ ਸ਼ਕਤੀਮਾਨ ਵਾਲਾ। ਹੋ ਜਸ਼ਨ ਵੀਰੇ?
ਬਸ ਵਧੀਆ ਵੀਰੇ, ਤੂੰ ਸੁਣਾ ਐਨ ਠੀਕ ਠਾਕ ਐ।
ਠੀਕ ਹੈ ਜੀ। ਧੰਨਵਾਦ ਬਾਈ ਤੇਰਾ, ਤੂੰ ਆਇਆ ਵੀਡੀਓ ਬਣਾਉਣਾ। ਕਰਨ ਵੀਰ ਅੱਜ ਆਇਆ ਨਹੀਂ ਹੈਗਾ, ਛੁੱਟੀ ਤੇ ਆ।
ਕੋਈ ਕੋਈ ਚੱਕਰ ਹੀ ਨਹੀਂ ਭਰਾਵਾ।
ਤੇ ਆਪਾਂ ਵੀਰੇ ਟਰੈਕਟਰ ਬਾਰੇ ਦੇਣੀ ਆ ਜਾਣਕਾਰੀ। ਜਸ਼ਨ ਵੀਰੇ, ਟਰੈਕਟਰ ਆਪਾਂ ਚੰਗੀ ਤਰ੍ਹਾਂ ਦਿਖਾਉਣਾ ਵੀਰਾਂ ਨੂੰ ਐਨ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ।
ਵੀਡੀਓ ਬਣਾਉਣ ਦਾ ਆਪਣਾ ਮਕਸਦ ਆਹੀ ਹੁੰਦਾ, ਕਿਉਂਕਿ ਵੀਰ ਆਪਣੇ ਨਾਲੋਂ ਦੂਰੋਂ ਬਹੁਤ ਜੁੜੇ ਹੋਏ ਨੇ।
ਸਹੀ ਗੱਲ ਆ।
ਠੀਕ ਆ, ਕਈ ਵਾਰ ਕਿਸੇ ਵੀਰ ਨੇ 200 ਕਿਲੋਮੀਟਰ ਤੇ 100 ਕਿਲੋਮੀਟਰ ਤੇ ਆਉਣਾ ਹੁੰਦਾ, ਤਾਂ ਕਰਕੇ ਆਪਾਂ ਵੀਡੀਓ 'ਚ ਟਰੈਕਟਰ ਸਾਰਾ ਚੰਗੀ ਤਰ੍ਹਾਂ ਦਿਖਾਉਣਾ ਵੀ ਜਿਹਨੇ ਆਉਣਾ ਹੈ ਆਪਣਾ ਪੂਰੀ ਤਸੱਲੀ ਕਰਕੇ ਆਵੇ।
ਹੂੰ ਹੂੰ ਸਹੀ ਗੱਲ ਆ।
ਠੀਕ ਆ ਵੀਰੇ।
ਠੀਕ ਆ ਵੀਰੇ।
ਤੇ ਬਾਕੀ ਜਸ਼ਨ ਵੀਰੇ ਪਹਿਲਾਂ ਟਰੈਕਟਰ ਦਿਖਾ ਦੇ ਚੰਗੀ ਤਰ੍ਹਾਂ। ਲੋ ਜੀ ਬਾਈ, ਕੰਡੀਸ਼ਨ ਦੀ ਬਾਈ 101% ਗਾਰੰਟੀ ਹੋਊਗੀ ਓਰੀਜਨਲ ਦੀ। ਠੀਕ ਆ ਜੀ। ਜੋ ਵੀ ਗੱਲਬਾਤ ਆ, ਕਿੰਨਾ ਚੱਲਿਆ, ਸਾਰਾ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਜਸ਼ਨ ਵੀਰੇ ਸਾਰਾ ਦਿਖਾ ਦੇ, ਰਿਮਾਂ ਦਾ ਰੰਗ ਦਿਖਾ ਚੰਗੀ ਤਰ੍ਹਾਂ ਸਾਰਿਆਂ ਦਾ। ਠੀਕ ਆ ਜੀ। ਲੋ ਜੀ, ਕੰਡੀਸ਼ਨ ਚੈੱਕ ਕਰੋ। ਟਾਇਰ ਬਾਈ 14 ਦੇ ਆ, 80-85 ਪੈਸੇ ਟਾਇਰਾਂ ਦੀ ਕੰਡੀਸ਼ਨ ਨਾਲ ਦੀ ਆ। ਜਸ਼ਨ ਵੀਰੇ ਮਰਾੜ ਦਿਖਾ ਮਾੜੀ ਚੰਗੀ ਤਰ੍ਹਾਂ ਇੱਧਰੋਂ ਆ ਕੇ। ਠੀਕ ਆ, ਸਾਰੇ ਦਿਖਾ ਉੱਤੇ ਤੇ ਐਨ ਚੰਗੀ ਤਰ੍ਹਾਂ। ਠੀਕ ਆ ਜੀ। ਹੁੱਕ ਹੱਕ ਦਿਖਾ ਦੇ ਵੀਰੇ ਕੋਲੋਂ।
ਲੈ ਵੀਰੇ, ਐਨ ਚੰਗੀ ਤਰ੍ਹਾਂ।
ਠੀਕ ਆ ਜੀ। ਆਪਾਂ ਬਾਈ ਕੋਈ ਨੰਬਰ ਨੰਬਰ ਦਾ ਕੁਛ ਨਹੀਂ ਲੁਕਾਉਂਦੇ ਹੈਗੇ ਵੀਰੇ। ਉੱਪਰੋਂ ਦਿਖਾ ਮਰਾੜ ਸਾਰੇ ਚੰਗੀ ਤਰ੍ਹਾਂ। ਠੀਕ ਆ ਜੀ। ਇੱਧਰਲਾ ਰਿਮ ਦਿਖਾ ਦੇ ਸਾਰਾ। ਲੋ ਜੀ, ਇੱਧਰ ਆ ਜਾ ਵੀਰੇ, ਇੱਧਰ ਦਿਖਾ ਰੰਗ ਸਾਰਾ ਪੈਦਾਨਾਂ ਤੇ ਪੈਡਲਾਂ ਤੇ। ਠੀਕ ਆ, ਇੱਧਰ ਦਿਖਾ ਸਾਰਾ ਚੰਗੀ ਤਰ੍ਹਾਂ।
ਮਾਡਲ ਕਿੰਨਾ ਜੱਗੂ ਵੀਰੇ ਇਹ?
ਇਹ ਵੀਰੇ ਮਾਡਲ 2020 ਹੈ ਤੇ ਕਾਪੀ ਸ਼ਾਇਦ ਇਹਦੀ 21 ਦੀ ਹੈ ਵੀਰੇ।
ਅੱਛਾ, ਠੀਕ ਆ,
ਹਾਂ, ਜਾਣੀ ਕਿ ਤੁਸੀਂ 20 ਮੰਨ ਲਓ, 21 ਮੰਨ ਲਓ, ਉਹ ਤੁਹਾਡੀ ਇੱਛਾ ਹੈ।
ਠੀਕ।
ਇੱਧਰ ਦਿਖਾ ਵੀਰੇ, ਬੈਟਰੀ ਬਾਕਸ ਦਾ ਦੇਖ ਰੰਗ, ਕਿਤੇ ਵੀ ਸਕ੍ਰੈਚ ਨਹੀਂ ਹੈਗਾ ਟਰੈਕਟਰ।
ਹਾਂ, ਸਕ੍ਰੈਚ ਨਹੀਂ ਹੈਗਾ, ਚਾਬੀ ਤਾਂ ਲੱਗੀ ਹੋਣੀ ਹੈਗੀ।
ਠੀਕ ਆ, ਇੱਧਰ ਦਿਖਾ ਦੇ ਸਾਰਾ ਪੰਪਾਂ ਪੁੰਪਾਂ ਦਾ ਰੰਗ, ਇੱਧਰ ਨੂੰ ਸਾਰਾ ਹੈੱਡ ਹੁੱਡ ਦਾ ਸਾਰਾ ਦਿਖਾ ਚੰਗੀ ਤਰ੍ਹਾਂ। ਚੁੱਲ੍ਹੇ ਦਾ, ਮੁਰਲੇ ਦਾ, ਚੁੱਲ੍ਹੇ ਦਾ, ਟਿਊਬਾਂ ਦਾ ਸਾਰਾ ਰੰਗ ਦਿਖਾ ਦੇ। ਮੁਰਲਾ ਰਿਮ ਦਿਖਾ ਦੇ ਫਰੰਟ ਵਾਲਾ।
ਕੰਡੀਸ਼ਨ ਦਾ ਤਾਂ ਪੂਰਾ ਓਕੇ ਆ,
ਕੰਡੀਸ਼ਨ ਬਾਈ ਟਰੈਕਟਰ ਦੀ ਬਹੁਤ ਸੋਹਣੀ ਪਈ ਹੈ। ਮੰਨ ਕੇ ਚਲੋ ਵੀ ਮਾਡਲ ਇਹ ਟਰੈਕਟਰ 4-5 ਸਾਲ ਪੁਰਾਣਾ ਹੋ ਗਿਆ, ਕੰਡੀਸ਼ਨ ਟਰੈਕਟਰ ਦੀ ਆਪਾਂ 24 ਮਾਡਲ ਵਾਲੀ ਕਹਿ ਸਕਦੇ ਹਾਂ।
ਦੱਸਣ ਦੀ ਲੋੜ ਵੀ ਹੈ ਨਹੀਂਗੀ।
ਇਸ ਵੀਰੇ ਹੈਗੀ ਵੀ ਹੈਗੀ ਹੈ, ਕੋਈ ਝੂਠ ਨਹੀਂ ਹੈਗਾ।
ਹੂੰ ਹੈਗੀ ਹੈਗੀ ਆ ਵੀਰੇ, ਨਹੀਂ ਝੂਠ ਨਹੀਂ ਹੈਗਾ।
ਠੀਕ ਹੈ, ਜਿਹੜੇ ਵੀਰਾਂ ਕੋਲੋਂ ਆਇਆ ਟਰੈਕਟਰ ਬਹੁਤ ਵਧੀਆ ਬੰਦੇ ਸੀਗੇ ਤੇ ਬਹੁਤ ਸਾਂਭ ਕੇ ਰੱਖਿਆ ਵਾ ਟਰੈਕਟਰ ਵੀਰਾਂ ਨੇ। ਜਸ਼ਨ ਵੀਰੇ ਟਰੈਕਟਰ ਤਕਰੀਬਨ 600 ਘੰਟੇ ਦੇ ਕਰੀਬ ਚੱਲਿਆ ਵਾ ਓਰੀਜਨਲ।
ਅੱਛਾ, ਠੀਕ ਆ।
ਵੀਰੇ ਕੋਈ ਇਹ ਚੀਜ਼ ਦੀ ਫੁੱਲ ਗਾਰੰਟੀ ਹੋਊਗੀ, ਕੱਲ੍ਹ ਨੂੰ ਵੀ ਕੋਈ ਕਹਿ ਦੇਵੇ ਵੀ ਕੋਈ ਛੇੜਖਾਨੀ ਆ ਤਾਂ ਵੀ ਜ਼ਿੰਮੇਦਾਰ ਆ।
ਹੂੰ ਜੱਗੂ ਵੀਰੇ, ਇੱਕ ਵਾਰ ਸਟਾਰਟ ਕਰਕੇ ਦਿਖਾ ਦੇ।
ਸਟਾਰਟ ਕਰਦੇ ਆ ਵੀਰੇ, ਸਟਾਰਟ ਕਰਕੇ ਦਿਖਾਉਂਦੇ ਆ ਆਪਾਂ, ਸਟਾਰਟ ਕਰਕੇ ਚਲਾ ਕੇ। ਵੈਸੇ ਤਾਂ ਜਸ਼ਨ ਬਾਈ ਸਟਾਰਟ ਕਰਨ ਦੀ ਲੋੜ ਹੈ ਨਹੀਂ ਇਹਨੂੰ, ਹੈ ਨਹੀਂ, ਪਰ ਆਪਾਂ ਫਿਰ ਵੀ ਤਸੱਲੀ ਕਰਾਉਣੀ ਆ।
ਹਾਂ, ਹੈ ਤਾਂ ਹੈ ਨਹੀਂ, ਚਲੋ ਇੱਕ ਵਾਰ ਫਿਰ ਵੀ ਹੈ ਨਾ ਤਸੱਲੀ ਕਰਾਉਣੀ ਆ, ਇੰਨੀ ਦੂਰੋਂ ਦੇਖ ਕੇ ਕਿਸੇ ਵੀਰ ਭਾਈ ਨੇ ਆਉਣਾ।
ਉੱਧਰ ਨੂੰ ਚੜ੍ਹਦੇ ਯਾਰ। ਸਹੀ ਗੱਲ ਹੈ ਵੀਰੇ। ਮੂਹਰੇ ਤੇ ਦਿਖਾ ਦੇ ਮੱਥਾ ਚੰਗੀ ਤਰ੍ਹਾਂ ਸਾਰਾ। ਠੀਕ ਆ, ਇੱਧਰ ਨੂੰ ਆ ਜਾ।
ਵਾਹਿਗੁਰੂ ਸੱਚਾ ਪਾਤਸ਼ਾਹ। ਸਵਰਾਜ ਦੀ ਬੜਕ ਦੀ ਫੈਨ ਆ ਦੁਨੀਆ ਬਾਈ।
ਸਹੀ ਗੱਲ ਆ।
ਹੈਂ?
ਵਿਕਦਾ ਹੀ ਸਵਰਾਜ ਬੜਕ ਦੇ ਕਰਕੇ ਆ।
ਸਹੀ ਗੱਲ ਆ। ਜਸ਼ਨ ਵੀਰੇ, ਟਰੈਕਟਰ ਕਲੱਚ ਤੋਂ ਲੈ ਕੇ ਲਿਫਟ ਟਾਪਾ ਕਿਆ, ਕਿਤੇ ਵੀ ਟਰੈਕਟਰ ਨੂੰ ਚਾਬੀ ਨਹੀਂ ਹੈਗੀ।
ਹਾਂ, ਹੈਗੀ ਆ ਵੀਰੇ, ਕੋਈ ਕਿਤੇ ਨਹੀਂ ਲੱਗੇ।
ਸਿਰਫ ਇਹਦੀਆਂ ਦੋ ਜਾਂ ਤਿੰਨ ਸਰਵਿਸਾਂ ਹੋਈਆਂ, ਹੋਰ ਇਹਦੇ ਇਲਾਵਾ ਟਰੈਕਟਰ ਕਿਤੋਂ ਨਹੀਂ ਖੁੱਲਿਆ ਵੀਰੇ।
ਹਾਂ, ਸਹੀ ਹੈ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੋਅ ਸ਼ੂ ਦਾ ਵੀਰੇ ਚੰਗੀ ਤਰ੍ਹਾਂ ਦਿਖਾ ਦੇ ਉੱਪਰੋਂ, ਕਿਤੇ ਰੰਗ ਰੁੰਗ ਕਿਤੋਂ ਖਰਾਬ ਨਹੀਂ ਹੈਗਾ। ਠੀਕ ਹੈ ਜੀ, ਸਾਰਾ ਦਿਖਾ ਦੇ ਐ ਚੰਗੀ ਤਰ੍ਹਾਂ। ਮਗਰਾੜਾਂ ਦੇ ਵੀਰੇ ਨਹੀਂ ਆਮ ਤੌਰ ਤੇ ਨਾ ਕਈ ਵਾਰ ਝਰੀਟਾਂ ਝਰੂਟਾਂ ਪੈ ਜਾਂਦੀਆਂ, ਮਗਰਾੜ ਵੀ ਸਾਫ਼ ਪਏ ਆ ਟਰੈਕਟਰ ਦੇ ਐਨ। ਪੈਦਾਨਾਂ ਦਾ ਰੰਗ ਵੀ ਨਹੀਂ ਉਤਰਿਆ ਵੀਰੇ ਕਿਤੋਂ, ਦੇਖ ਲੈ।
ਉਤਰੇ ਨਹੀਂ ਹੈਗਾ।
ਸਾਫ਼ ਹੈ। ਤੇ ਸਵਰਾਜ ਦੇ ਬਾਈ ਬਹੁਤ ਟਾਈਮ ਹੋ ਗਿਆ ਟਰੈਕਟਰ, ਹੁਣ ਅਸੀਂ ਥੋੜ੍ਹੇ ਜਿਹੇ ਪੁਰਾਣੇ ਟਰੈਕਟਰ ਲੈ ਵੀ ਨਹੀਂ ਤੇ ਰਹੇ ਜਸ਼ਨ ਵੀਰੇ, ਤੇ ਬਹੁਤ ਟਾਈਮ ਬਾਅਦ ਲਿਆ ਟਰੈਕਟਰ ਸਵਰਾਜ।
ਅੱਛਾ ਵੀਰੇ। ਹਾਂ, ਦੇਖਿਆ ਕਾਫੀ ਟਾਈਮ ਬਾਅਦ ਆ।
ਹਾਂ, ਟਰੈਕਟਰ ਜਸ਼ਨ ਵੀਰੇ ਐ ਨਹੀਂ ਵੀ ਟਰੈਕਟਰ ਮਿਲਦੇ ਨਹੀਂ, ਟਰੈਕਟਰ ਮਿਲਦੇ ਬਹੁਤ ਆ।
ਮਿਲਦੇ ਜ਼ਰੂਰ ਆ।
ਇਹੀ ਜਿਹੀ ਗੱਲ ਨਹੀਂ ਵੀ ਟਰੈਕਟਰ ਮਾਰਕੀਟ 'ਚ ਹੈ ਨਹੀਂ, ਪਰ ਚੰਗਾ ਟਰੈਕਟਰ ਥੋੜ੍ਹਾ ਘੱਟ ਮਿਲਦਾ।
ਅੱਛਾ। ਸਹੀ ਗੱਲ ਆ।
ਆਪਣੀ ਕੋਸ਼ਿਸ਼ ਹੁੰਦੀ ਵੀ ਵਧੀਆ ਟਰੈਕਟਰ ਲਈਏ, ਵਧੀਆ ਟਰੈਕਟਰ ਲੈ ਕੇ ਵੀਰੇ ਗਾਹਾਂ ਦੇ ਕੇ ਵੀ ਤਸੱਲੀ ਅਗਲੇ ਨੂੰ।
ਵਧੀਆ। ਦੇ ਕੇ ਵੀ ਤਸੱਲੀ, ਸਹੀ ਗੱਲ।
ਹਾਂ, ਐਂ ਆ ਗੱਲ। ਠੀਕ ਹੈ ਜੀ। ਬਾਕੀ ਆਪਾਂ ਇੰਜਣ ਉਂਜਣ ਵੀ ਹਜੇ ਬਾਈ ਧੋਤਾ ਧੁੱਤਾ ਨਹੀਂ ਹੈਗਾ ਟਰੈਕਟਰ, ਕੁਛ ਨਹੀਂ ਕਰਿਆ, ਜਿਵੇਂ ਹੈਗਾ ਆਪਾਂ ਤੁਹਾਨੂੰ ਦਿਨ ਹੋਣਾ।
ਹਾਂ, ਚੱਕ ਕੇ ਦਿਖਾ ਦੇ ਬਾਈ।
ਲੈ ਦਿਖਾ ਦੇ ਵੀਰੇ। ਇੱਕ ਥੋੜ੍ਹਾ ਜਿਹਾ ਪਾਈਪ ਵਾਪਸੀ ਵਾਲਾ ਲੀਕ ਆ, ਇਹ ਆਪਾਂ ਲਿਆ ਕੇ ਪਾ ਦਾਂਗੇ ਇਹਦਾ। ਬਾਕੀ ਦਿਖਾ ਦੇ ਵੀਰੇ ਕਿਤੋਂ ਆ ਵੀ ਨੋਜ਼ਲ ਕਿਤੋਂ ਨਹੀਂ ਖੁੱਲਿਆ ਟਰੈਕਟਰ, ਧੋਣੇ ਵਾਲਾ ਜੋ ਉਹਦੇ ਮਾੜਾ ਮੋਟਾ।
ਧੋਣੇ ਵਾਲਾ, ਬਾਕੀ ਤਾਂ ਉੱਦਾਂ ਕੰਡੀਸ਼ਨ ਦਾ ਤਾਂ ਓਕੇ ਆ।
ਠੀਕ ਹੈ ਵੀਰੇ। ਤੇ ਬਾਈ ਦੂਆ ਇਹ ਆ ਦੱਸਣਾ ਭੁੱਲ ਗਏ, 5 ਸਟਾਰ ਵਾਲਾ ਮਾਡਲ ਹੈ ਇਹ, ਸਾਈਡ ਕਲੱਚ ਚ ਆਉਂਦਾ ਜਿਹੜਾ।
ਠੀਕ ਹੈ।
ਹਾਂ, 5 ਸਟਾਰ ਵਾਲਾ ਮਾਡਲ ਹੈ ਤੇ ਸੈਂਟਰ ਗੇਅਰ ਆ। ਠੀਕ ਹੈ ਜੀ। ਆ ਦਿਖਾ ਦੇ ਵੀਰੇ, ਕਿਤੇ ਵੀ ਕਲੱਚ ਕਲੁੱਚ ਵਾਲੇ ਨਟ ਨੂੰ, ਕਿਤੇ ਲਿਫਟ ਟਾਪੇ ਨੂੰ, ਕਿਤੇ ਵੀ ਚਾਬੀ ਨਹੀਂ ਹੈਗੀ ਟਰੈਕਟਰ ਨੂੰ।
ਠੀਕ ਹੈ। ਸਹੀ।
ਠੀਕ ਹੈ। ਬਾਕੀ ਬਾਈ ਇਹਨੂੰ ਸਿਸਟਮ ਵੀ ਬਾਈਆਂ ਨੇ ਵਧੀਆ ਲਵਾਇਆ ਹੋਇਆ। ਬਾਈ ਕਹਿੰਦੇ ਅਸੀਂ ਜਦੋਂ 25-26 ਹਜ਼ਾਰ ਦਾ ਸਿਸਟਮ ਲਾਇਆ ਸੀ, ਸਾਡੇ ਇੱਧਰ ਬਹੁਤ ਮਸ਼ਹੂਰ ਹੈ ਚੰਡੀਗੜ੍ਹੀ ਵਾਲੇ।
ਚੰਡੀਗੜ੍ਹੀਆਂ ਦਾ।
ਚੰਡੀਗੜ੍ਹੀਆਂ ਦਾ ਸਿਸਟਮ ਲੱਗਿਆ ਵਾ, ਦੋ ਬੇਸਾਂ ਏ ਤੇ 8 ਪਤਾ ਨਹੀਂ 10 ਸਪੀਕਰ ਹੈ ਇਹਨੂੰ।
ਅੱਛਾ ਵੀਰੇ।
ਠੀਕ ਆ। ਦੂਆ ਇਹਨੂੰ ਬਾਈ ਜਿਹੜਾ ਅੱਜ ਕੱਲ੍ਹ ਰੈਡੀਮੇਡ 'ਚ ਆਉਂਦਾ ਉਹ ਲੱਗਿਆ ਵਾ।
ਸਹੀ ਗੱਲ ਆ।
ਯਾਨੀ ਕਿ ਮੰਨ ਕੇ ਚਲੋ ਯਾਰ 15,000 ਦੀ ਛਤਰੀ, 40,000 ਦਾ ਇਹਨੂੰ ਸਮਾਨ ਐਕਸਟਰਾ ਲੱਗਿਆ ਹੋਇਆ।
ਲੱਗਿਆ ਹੋਇਆ। ਸਹੀ ਗੱਲ।
ਹਾਂ, ਚਲੋ ਸਮਾਨ ਤਾਂ ਕੋਈ ਵੀ ਅਗਲਾ ਆਪਣੇ ਸ਼ੌਂਕ ਨੂੰ ਲਾਉਂਦਾ ਬਾਈ।
ਸਹੀ ਆ।
ਠੀਕ ਨੀ? ਤੇ ਕਈ ਬਾਈ ਵੀਰ ਕਹਿ ਦਿੰਦੇ ਵੀ ਸਮਾਨ ਦਾ ਖੋਲੋ, ਆਓ ਕਰ ਲਓ ਬਾਈ, ਸਮਾਨ ਨਾ ਅਗਲਾ ਖੋਲਦਾ ਨਾ ਆਪਾਂ ਖੋਲੀਏ ਸਮਾਨ ਦਾ, ਕਿਉਂਕਿ ਜਿਹੜਾ ਇਹ ਚੀਜ਼ਾਂ ਹੁੰਦੀਆਂ ਇਹ ਬਾਈ ਟਰੈਕਟਰ ਦਾ ਸ਼ਿੰਗਾਰ ਹੁੰਦੀਆਂ।
ਸਹੀ ਗੱਲ। ਸ਼ਿੰਗਾਰ ਹੁੰਦਾ, ਸਹੀ ਗੱਲ ਆ।
ਹਨਾ?
ਸ਼ਿੰਗਾਰ ਨੂੰ ਇਹ ਲਾਉਂਦਾ ਅਗਲਾ।
ਇਹਨਾਂ ਨੂੰ ਖੋਲ ਕੇ, ਹਾਂ, ਇਹਨਾਂ ਨੂੰ ਖੋਲ ਕੇ ਕੋਈ ਫਾਇਦਾ ਨਹੀਂ ਹੈਗਾ। ਡੈਕ ਡੁੱਕ ਪੂਰਾ ਵਧੀਆ ਵੱਜਦਾ ਐਨ, ਕੋਈ ਗੱਲਬਾਤ ਨਹੀਂ ਹੈਗੀ ਇਹ ਜੀ। ਮੈਂ ਤਾਂ ਮੇਰਾ ਮਨ ਤਾਂ ਵੀ ਚਲੋ ਵੀਡੀਓ ਆਪਾਂ ਕੱਲ੍ਹ ਨੂੰ ਪਾਵਾਂਗੇ ਧੋ ਧੂ ਕੇ, ਪਰ ਅੱਜ ਕੋਈ ਵੀਡੀਓ ਵੀ ਨਹੀਂ ਹੈਗੀ ਹੋਰ ਬਣਾਉਣ ਨੂੰ, ਤਾਂ ਕਰਕੇ ਮੈਂ ਚੱਲ ਅੱਜੇ ਬਣਾ ਦਿੰਦੇ ਆ। ਬਣਾਉਣੀ ਤਾਂ ਕੱਲ੍ਹ ਨੂੰ ਵੀ ਹੈਗੀ ਉਹ ਹੈ। ਠੀਕ ਨਹੀਂ ਗੱਲ?
ਹੂੰ। ਠੀਕ ਆ ਵੀਰੇ, ਠੀਕ ਆ।
ਹਾਂ। ਤੇ ਬਾਕੀ ਜਸ਼ਨ ਵੀਰੇ ਹੋਰ ਤਾਂ ਕੋਈ ਗੱਲਬਾਤ ਦੱਸਣ ਵਾਲੀ ਹੈ ਨਹੀਂ ਟਰੈਕਟਰ 'ਚ, ਹਨਾ?
ਨਹੀਂ, ਹੈ ਨਹੀਂ ਵੀਰੇ।
ਤੇ ਆਪਾਂ ਸਾਰਾ ਕੁਝ ਦੱਸਤਾ ਟਰੈਕਟਰ ਬਾਰੇ।
ਸਹੀ ਗੱਲ ਆ।
ਤੇ ਨੰਬਰ ਇਹਦਾ ਚਮਕੌਰ ਸਾਹਿਬ ਦਾ। ਟਾਇਰਾਂ ਦੀ ਕੰਡੀਸ਼ਨ ਬਾਈ ਦੱਸ ਦਈਏ, ਪਿਛਲੇ ਟਾਇਰ 85 ਕੁ ਪੈਸੇ ਕੰਡੀਸ਼ਨ ਹੋਊਗੀ, ਮੁਰਲੇ ਟਾਇਰਾਂ ਦੀ ਵੀ ਇੰਨੇ ਕੁ ਹੋਊਗੀ, 85-90 ਪੈਸੇ।
ਹਾਂ, ਟਾਇਰਾਂ ਦੀ ਕੰਡੀਸ਼ਨ ਦੱਸ ਦਿਓ।
ਅੱਜ ਵਿਚਾਰਾ ਸਵੇਰ ਦਾ ਗਿਆ ਵਾ ਫੀਲਡ ਦੇ ਵਿੱਚੋਂ, ਹੁਣ ਆਇਆ। ਬਾਈ ਕੋਲ ਏਰੀਆ ਇੱਧਰ ਆਨੰਦਪੁਰ ਸਾਹਿਬ, ਨੂਰਪੁਰ ਬੇਦੀ, ਹੈ ਨਾ ਬਾਈ?
ਆਨੰਦਪੁਰ ਨੰਗਲ ਤੱਕ।
ਆਨੰਦਪੁਰ ਨੰਗਲ ਤੱਕ, ਠੀਕ ਆ।
ਬੰਦ ਕਰ ਲਓ 2 ਮਿੰਟ।
ਕਾਲੇ ਵੀਰੇ ਹਜੇ ਥੋੜਾ ਜਿਹਾ ਪੁਰਾਣੇ, ਯਾਨੀ ਕਿ ਨਵਿਆਂ ਦਾ ਹਜੇ ਥੋੜਾ ਜਿਹਾ ਕੋਈ ਕੰਮ ਕਾਰ ਜਾਂ ਨਿਬੜਨਾ, ਥੋੜਾ ਗਾਹਕ ਘੱਟ ਹੈ।
2 ਮਿੰਟ ਗਾਹਕ ਦਾ
ਹਾਂ ਨਾ, ਘੱਟ ਹੈ ਥੋੜਾ ਜਿਹਾ। ਠੀਕ ਹੈ।
ਨਾਲੇ ਹੋਰ ਨਾ ਇੱਧਰ ਮਾਈਨਿੰਗ ਕਰਕੇ ਕੰਮ ਬੰਦ ਹੋਇਆ ਵਾ, ਉਹਦੇ ਕਰਕੇ
ਹਾਂ, ਮੈਨਿੰਗ ਦਾ ਕੰਮ ਬੰਦ ਹੋਇਆ ਵਾ ਇੱਧਰ, ਜ਼ਿਆਦਾ ਮੈਨਿੰਗ ਵਾਲੀ ਟਰੈਕਟਰ ਵਿਕਦਾ।
ਮਾਈਨਿੰਗ ਦਾ ਬੰਦ ਹੋ ਗਿਆ, ਉਹਦੇ ਕਰਕੇ ਰੁਕਿਆ ਵਾ।
ਹਾਂ, ਠੀਕ ਆ। ਕਾਲਾ ਬਾਈ ਆਪਣਾ ਵਾਲੀ ਆ ਬਹੁਤ ਆ, ਠੀਕ ਆ। ਭਾਵੇਂ ਜੌਂਡੀਅਰ ਏਜੰਸੀ ਵਾਲਾ, ਪਰ ਪਿਆਰ ਸਾਡਾ ਬਹੁਤ ਆਪਸ ਵਿੱਚ ਇੱਕ ਦੂਜੇ ਨਾਲ ਪੂਰਾ। ਠੀਕ ਆ। ਅਸੀਂ ਜੇ ਕੋਈ ਸਾਡੇ ਕੋਲ ਗਾਹਕ ਆ ਗਿਆ ਜਾਂ ਕੋਈ ਕਾਲੇ ਕੋਲ ਗਾਹਕ ਆ ਗਿਆ, ਆਪ ਲਿਆਉਂਦਾ ਸਾਡੇ ਕੋਲ। ਹੈਂ ਕਾਲੇ ਬਾਈ, ਆਏ ਹੋ ਗੱਲ? ਕਾਲੇ ਬਾਈ ਇਦਾਂ ਹੀ ਗੱਲ, ਹਾਂ।
ਵੰਡ ਕੇ ਖਾਓ।
ਕਾਲਾ ਗਰਮੀ ਚ ਆਇਆ ਬਾਈ, 60-70 ਕਿਲੋਮੀਟਰ ਵੱਢ ਵੱਢ ਕੇ ਦੇਖ ਲਾ। ਕਹਿ ਦਿੰਦੇ ਬਾਈ ਸੇਲਮੈਨ ਹੀ ਸੇਲ ਕਰਨ ਬਾਈ, ਔਖੀ ਕਰਨੀ ਸੇਲਮੈਨ।
ਬਹੁਤ ਔਖਾ।
ਕਿਸੇ ਦੇ ਘਰਾਂ ਜਾਣਾ ਬਾਈ, ਕਹਿਣਾ ਬਹੁਤ ਔਖਾ ਏ।
ਘਰ ਘਰ ਘੁੰਮਣਾ
ਕਹਿਣ ਨੂੰ ਕੋਈ ਸੌਖਾ ਜਿਹਾ ਕਹਿ ਦਿੰਦਾ ਵੀ ਸੇਲਮੈਨ ਹੀ ਆ ਸੇਲਮੈਨ, ਬਸ ਸੇਲਮੈਨੀ ਕਰਨੀ ਵੀ ਸੌਖੀ ਨਹੀਂ ਹੈਗੀ ਬਾਈ, ਜਿਹੜਾ ਕਰਦਾ ਉਹਨੂੰ ਪਤਾ।
ਘੁੰਮਣਾ ਔਖਾ ਵਾ।
ਠੀਕ ਆ। ਚਲੋ ਆਪਾਂ ਲੈਣੇ ਵਾਲੇ ਵੀਰਾਂ ਨੂੰ ਵੀ ਮਾੜਾ ਨਹੀਂ ਕਹਿੰਦੇ, ਪਰ ਫਿਰ ਵੀ ਕਿਸੇ ਨੂੰ ਅਗਲੇ ਡੇਲੀ ਘਰਾਂ ਜਾਣਾ, ਕਹਿਣਾ, ਫੋਰਸ ਕਰਨਾ, ਅਗਲਾ ਕਾਲੇ ਵੀਰੇ ਮੂਹਰੇ ਤੇ ਕਈ ਵਾਰ ਵਾਧੂ ਘੱਟੀ ਗੱਲ ਵੀ।
ਕਈ ਵਾਰੀ ਅਗਲਾ ਮੂਡ ਇਹੋ ਜਿਹਾ ਹੁੰਦਾ, ਸੁਣਨੀ ਵੀ ਪੈਂਦੀ ਹੈ।
ਹਾਂ, ਕਈ ਵਾਰ ਬੰਦਾ ਕਹਿੰਦਾ ਯਾਰ ਤੁਹਾਨੂੰ ਕਿਹਾ ਸੀ ਨਹੀਂ ਲੈਣਾ ਯਾਰ, ਕਾਹਦੇ ਆਈ ਨੇ ਵਾਰ-ਵਾਰ, ਹਨਾ?
ਸਹੀ ਗੱਲ ਹੈ, ਕਈ ਵਾਰ ਸੁਣਨੀ ਵੀ ਪੈਂਦੀ ਅਗਲੇ ਦੀ।
ਹਾਂ, ਪਰ ਬਈ ਇਹਨਾਂ ਦਾ ਵੀ ਕੰਮ ਹੈ, ਇਹਨਾਂ ਨੂੰ ਵੀ ਗਾਹਾਂ ਕੰਪਨੀ ਦਾ ਮਾਲਕਾਂ ਦਾ ਪ੍ਰੈਸ਼ਰ ਹੁੰਦਾ ਵੀ ਹਾਂ ਤੁਸੀਂ ਜਾਣਾ ਹੈ, ਕਰਨਾ, ਹਨਾ? ਉਹ ਆਪਣੀ ਆਪਣੀ ਗੱਲ ਹੁੰਦੀ ਹੈ।
ਤੇ ਨਾਲ ਦੇ ਸੁੱਖੇ ਬਾਈ, ਸੁੱਖਾ ਬਾਈ ਪਹੁੰਚਿਆ ਸਾਡਾ ਬਾਈ।
ਇਹਨੂੰ ਰਹਿਣ ਦੇ ਯਾਰ, ਮੂਵੀ ਨਾ ਬਣਾ ਕੇ
ਹਾਂ, ਚਲੋ ਤੁਸੀਂ। ਤੇ ਸਾਡਾ ਬਾਈ ਪਹੁੰਚ ਗਿਆ ਸੁੱਖਾ ਫਿੱਡਿਆਂ ਤੋਂ। ਉਹ ਸੁੱਖੇ ਬਾਈ?
ਠੀਕ ਹੈ, ਠੀਕ ਹੈ, ਵਧੀਆ ਵਧੀਆ, ਹੋਰ ਵਧੀਆ।
ਠੀਕ ਆ ਬਾਈ, ਅੱਜ ਬਹੁਤ ਦਿਨ ਬਾਅਦ ਆਇਆ ਵੀਡੀਓ ਦੇ ਵਿੱਚ। ਤੇ ਸੁੱਖੇ ਬਾਈ ਦੇਤਾ ਟਰੈਕਟਰ, ਠੀਕ ਆ?
ਨਹੀਂ ਹਾਂ, ਪੁਰਜਾ ਹੀ ਹੈ ਬਾਈ, ਟਰੈਕਟਰ ਕਾਹਦਾ ਹੈ, ਸਰੇ ਚੀਜ਼ ਹੈ,
ਹਾਂ, ਘੈਂਟ ਆ ਬਾਈ, ਠੀਕ ਆ। ਆ ਸੁੱਖੇ ਬਾਈ ਨੇ ਪਾਸ ਕਰਤਾ ਤਾਂ ਠੀਕ ਆ, ਠੀਕ ਆ ਬਾਈ।
ਪੁਰਜਾ ਹੀ ਹੈ ਬਾਈ, ਪੁਰਜਾ ਹੀ ਹੈ, ਟਰੈਕਟਰ ਕਾਹਦਾ।
ਸਾਂਭਿਆ ਟਰੈਕਟਰ ਸੁੱਖੇ ਬਾਈ?
ਬਹੁਤ ਹੀ ਸਾਂਭਿਆ ਵਾ, ਨਜਾਇਜ਼ ਹੀ ਸਾਂਭਿਆ ਵਾ।
ਹਾਂ ਹਾਂ, ਬਿਲਕੁਲ ਬਿਲਕੁਲ।
ਇਹ ਕਹਿੰਦੇ ਜਾਇਜ਼ ਗੱਲ, ਨਜਾਇਜ਼ ਹੀ ਸਾਂਭਿਆ ਵਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਹੋਰ ਸੁੱਖੇ ਬਾਈ ਕਿਵੇਂ ਕੰਮ ਕਾਰ, ਠੀਕ ਆ?
ਨਹੀਂ ਹੱਦ ਕਹਿ ਗਈ ਸਵਾਲ ਹੈ। ਹਾਂ ਵਧੀਆ, ਠੀਕ ਹੈ, ਠੀਕ ਹੈ।
ਅੱਛਾ, ਸੁੱਖਾ ਬਾਈ ਹੁੰਦਾ ਪਿਆ ਸਾਡੇ ਕੋਲੇ ਗੁਆਂਢ 'ਚ ਹੈ, ਕਈ ਵਾਰ ਇੱਧਰ ਉੱਧਰ ਚਲੇ ਜਾਂਦੇ ਆ ਜਾਂ ਥੋੜਾ ਗਰਮੀ ਕਰਕੇ ਨਿਕਲਦੇ ਵੀ ਘੱਟ ਆ ਬਾਹਰ।
ਹਾਂ
ਹੈ ਸੁੱਖੇ ਬਾਈ?
ਨਹੀਂ ਇਹ ਤਾਂ ਠੀਕ ਆ ਮੌਸਮ।
ਠੀਕ ਆ। ਨਹੀਂ ਮੌਸਮ ਤਾਂ ਹੁਣ ਜਿਹੜੇ ਦਾ ਮਹੀਨਾ ਨਾ, ਜੁਲਾਈ ਦਾ ਮਹੀਨਾ ਹੈ, ਮੌਸਮ ਠੀਕ ਹੈ।
ਹਾਂ ਬਸ ਮੀਂਹ ਨਹੀਂ ਨਾ ਪੈਂਦਾ, ਮੀਂਹ ਨਹੀਂ, ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਮੀਂਹ ਬਿਨਾਂ ਗੱਲ ਨਹੀਂ ਬਣਦੀ।
ਹਾਂ, ਮੌਸਮ ਠੀਕ ਹੈ। ਹਾਂ ਨਾ ਠੀਕ ਹੈ। ਡਿਮਾਂਡ ਦੱਸਦੇ ਵੀਰੇ, ਸਾਰਾ ਕੁਝ ਦੱਸਦੇ ਆ
ਟਾਈਮ ਮੀਂਹ ਦਾ ਪੈਂਦਾ ਹੈ ਨਹੀਂ।
ਯਾਰ। ਡਿਮਾਂਡ ਆਪਾਂ ਅੱਜ ਦੀ ਦੱਸਣੀ ਨਹੀਂ ਵੀਰੇ ਯਾਰ।
ਹਾਂ ਦੱਸੀ ਵੀ ਨਾ, ਦੱਸੀ ਨਾ, ਮੈਨੂੰ ਦੱਸ ਦੀ,
ਡਿਮਾਂਡ ਹੈ ਯਾਰ, ਡਿਮਾਂਡ ਬਾਈ ਕਈ ਮੇਰੇ ਵੀਰ ਗੁੱਸਾ ਵੀ ਕਰਨਗੇ ਸ਼ਾਇਦ ਇਸ ਗੱਲ ਦਾ, ਪਰ ਵੀਰ ਬਹੁਤ ਵੀਰ ਬਾਈ ਕਮੈਂਟਾਂ ਵਿੱਚ ਨਾ ਗਲਤ ਮਲਤ ਬੋਲਦੇ ਆ, ਉਹ ਗੱਲਾਂ ਫਿਰ ਥੋੜ੍ਹੀਆਂ ਜਿਹੀਆਂ ਬਾਅਦ ਚ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ।
ਯਾਨੀ ਮੈਨੂੰ ਦੱਸੂਗਾ ਜ਼ਰੂਰ ਗੱਲੇ ਨੂੰ।
ਹੈਂ, ਹਾਂ ਤੁਹਾਨੂੰ ਦੱਸ ਦੇਣਾ ਬਾਈ, ਠੀਕ ਹੈ ਜੀ। ਜਿਹੜੇ ਵੀਰ ਨੇ ਲੈਣਾ ਹੁੰਦਾ, ਚਾਹਵਾਨ ਹੁੰਦਾ, ਉਹ ਵੀਰ ਨੂੰ ਆਪਾਂ ਫੋਨ ਤੇ ਦੱਸਾਂਗੇ ਰੇਟ ਇਹਦਾ ਬਾਈ।
ਹਾਂ ਹਾਂ
ਜੋ ਜਿੱਦਾਂ ਦੀ ਟਰੈਕਟਰ ਦੀ ਕੰਡੀਸ਼ਨ, ਆਪਾਂ ਮਾਰਕੀਟ ਰੇਟ 'ਚ ਟਰੈਕਟਰ ਮਿਲੂਗਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਪਰ ਵਿੱਚ ਬਹੁਤ ਵੀਰ ਲੈਣੇ ਵਾਲੇ ਨਹੀਂ ਹੁੰਦੇ ਬਾਈ, ਕਮੈਂਟਾਂ ਦੇ ਵਿੱਚ ਥੱਲੇ ਗਲਤ ਮਲਤ ਕਮੈਂਟ, ਇੰਨੇ ਦਾ ਇੰਨੇ ਦਾ ਬਾਈ, ਉਹਦੇ ਨਾਲ ਫਿਰ ਚੀਜ਼ ਦਾ ਜਿਹੜਾ ਰੇਟ ਹੈ ਉਹ ਹਿੱਲ ਜਾਂਦਾ ਹੈ।
ਹਿੱਲ ਜਾਂਦਾ।
ਸੁੱਖੇ ਬਾਈ?
ਹਾਂ ਨਾ ਲੋੜ ਹੀ ਨਹੀਂ।
ਬਿਲਕੁਲ ਜੀ ਬਿਲਕੁਲ। ਬਾਕੀ ਬਾਈ ਕਿਸੇ ਨੇ ਵੀ ਲੈਣਾ ਹੋਇਆ, ਕੋਈ ਗੱਲਬਾਤ, ਕੋਈ ਹੋਰ ਜਾਣਕਾਰੀ ਜਿਹੜੀ ਆਪਾਂ ਨੇ ਨਾ ਦਿੱਤੀ ਹੋਵੇ, ਉਹ ਤੁਸੀਂ ਵੀਡੀਓ ਦੇ ਵਿੱਚ, ਸੌਰੀ ਫੋਨ ਤੇ ਲੈ ਸਕਦੇ ਆ ਜੀ। ਠੀਕ ਹੈ ਜੀ। ਕੰਡੀਸ਼ਨ ਬਾਰੇ ਆਪਾਂ ਤੁਹਾਨੂੰ ਚਾਨਣਾ ਪਾਤਾ ਟਰੈਕਟਰ ਦੀ ਬਾਰੇ।
ਬਸ ਠੀਕ ਹੈ, ਬੰਦ ਕਰ ਦੇ ਹੁਣ।
ਤੇ ਟਰੈਕਟਰ ਆਪਣੇ ਕੋਲ ਰੋਪੜ ਖੜਾ ਜੀ। ਇਹ ਵੀਡੀਓ ਬਣਾ ਰਹੇ ਹਾਂ ਅੱਜ ਆਪਾਂ, 17 ਤਰੀਕ ਹੈ ਜੀ, 17 ਤਰੀਕ 7ਵਾਂ ਮਹੀਨਾ 2025। ਠੀਕ ਹੈ ਜੀ। ਅਦਰਵਾਈਜ਼ ਟਰੈਕਟਰ ਸੇਲ ਹੁੰਦਾ ਤਾਂ ਆਪਾਂ ਇਹਦੀ ਅਗਲੀ ਵੀਡੀਓ ਵਿੱਚ ਪਾ ਕੇ ਦੱਸ ਦਾਂਗੇ। ਜਿਹੜੇ ਵੀ ਵੀਰ ਨੇ ਲੈਣਾ ਹੋਇਆ ਤਾਂ ਫੋਨ ਕਰ ਲਿਓ ਜੀ, 81461 78790। ਥੱਲੇ ਵੀ ਵੀਡੀਓ ਨੰਬਰ ਮੈਂਸ਼ਨ ਕਰਦਾ, ਇੱਕ ਨੰਬਰ ਹੋਰ ਆ 9872204427, ਜਿਹੜੇ ਮਰਜ਼ੀ ਨੰਬਰ ਤੇ ਫੋਨ ਕਰ ਲਿਓ ਜੀ। ਕੋਈ ਹੋਰ ਜਾਣਕਾਰੀ ਲੈਣੀ ਹੋਵੇ ਲੈ ਲਿਓ। ਕਿਸੇ ਵੀਰ ਨੇ ਕੋਈ ਹੋਰ ਟਰੈਕਟਰ ਵੀ ਲੈਣਾ ਹੋਇਆ ਉਹ ਵੀ ਲੈ ਸਕਦਾ ਜੀ। ਨਵੇਂ ਟਰੈਕਟਰ ਲੈਣਾ ਜੀ, ਇੰਡੋ ਫਾਰਮ ਲੈਣਾ, ਜੌਂਡੀਅਰ ਲੈਣਾ, ਸੋਨਾਲੀਕਾ ਲੈਣਾ, ਸਾਰੇ ਟਰੈਕਟਰ ਹੈਗੇ ਜੀ। ਸ਼ਕਤੀਮਾਨ ਲੈਣਾ, ਗਰਵਾਜ ਲੈਣਾ, ਸਾਰਾ ਕੁਝ ਮਿਲੂਗਾ ਤੁਹਾਨੂੰ।
ਠੀਕ ਹੈ, ਬੰਦ ਕਰ ਦੇ।
ਰੋਪੜ ਮਾਰਕੀਟ ਹੈ, ਤੁਸੀਂ ਉਰੇ ਆਉਂਗੇ ਤੁਸੀਂ ਖਾਲੀ ਨਹੀਂ ਜਾਓਗੇ ਉਰੇ। ਓਕੇ ਬਾਈ, ਆਏ ਹੋ?
ਪੱਕੀ ਗੱਲ ਆ। ਹਾਂ ਹਰੇਕ ਤਰ੍ਹਾਂ, ਹਰੇਕ ਤਰ੍ਹਾਂ ਲੱਖ ਤੇ ਲੈ ਕੇ।
ਸਾਰੇ ਬ੍ਰਾਂਡ ਨਵੇਂ, ਸਾਰੇ ਬ੍ਰਾਂਡ ਪੁਰਾਣੇ। ਠੀਕ ਹੈ ਜੀ। ਹਾਂ ਹਾਂ ਬਾਈ, ਲੱਖ ਦੇ ਲੈ ਕੇ ਨਹੀਂ, ਲੱਖ ਤੇ ਕਿਹਾ 70,000 ਤੇ ਸ਼ੁਰੂ।
ਹਾਂ ਬਸ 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 ਲੈ ਕੇ 7 ਲੱਖ ਤੱਕ ਦਾ।
ਉਰੇ ਤੁਹਾਨੂੰ 70,000 ਤੇ ਸ਼ੁਰੂ ਹੋ ਗਏ ਬਾਈ, 7 ਲੱਖ 8 ਲੱਖ ਤੱਕ ਪੁਰਾਣਾ ਟਰੈਕਟਰ ਵੀ ਮਿਲੂਗਾ।
ਹਾਂ
ਠੀਕ ਹੈ ਜੀ। ਜਿੱਦਾਂ ਦਾ ਟਰੈਕਟਰ ਉਦਾਂ ਦਾ ਰੇਟ।
ਹਾਂ
ਕਈ ਵਾਰ ਵੀਰ ਮਾਡਲ ਦੇਖਦੇ ਆ ਬਾਈ, ਕਈ ਵਾਰ ਮਾਡਲ ਉੱਚਾ ਹੁੰਦਾ, ਟਰੈਕਟਰ ਦੀ ਕੰਡੀਸ਼ਨ ਡਾਊਨ ਹੁੰਦੀ ਹੈ। ਕਈ ਵਾਰ ਟਰੈਕਟਰ ਦਾ ਮਾਡਲ ਥੱਲੇ ਵਾਲਾ ਹੁੰਦਾ, ਟਰੈਕਟਰ ਦੀ ਕੰਡੀਸ਼ਨ ਵਧੀਆ ਹੁੰਦੀ, ਘੱਟ ਚੱਲਿਆ ਹੁੰਦਾ।
ਹਾਂ
ਕੰਡੀਸ਼ਨ ਦਾ ਸੁੱਖਿਆ ਬਾਈ, ਟਰੈਕਟਰ ਦਾ 1.5 ਲੱਖ ਦਾ ਫਰਕ ਪੈ ਜਾਂਦਾ ਇੱਕੋ ਮਾਡਲ ਦਾ।
ਹਾਂ, ਨਹੀਂ ਅੰਤਰ ਉਹਦਾ ਹੁਸਨ ਵਿਕਦਾ।
ਹਾਂ, ਬਿਲਕੁਲ ਬਿਲਕੁਲ, ਚੰਗੀ ਚੀਜ਼ ਦਾ ਮੁੱਲ ਹੋਰ ਆ। ਤੇ ਕਈ ਵੀਰ ਕਹਿੰਦੇ ਤੁਸੀਂ ਟਰੈਕਟਰ ਨਹੀਂ ਲਿਆਉਂਦੇ ਬਾਈ, ਟਰੈਕਟਰ ਅੱਗੇ ਵੀ ਦੱਸਿਆ ਵੀ ਆਪਾਂ ਵਧੀਆ ਟਰੈਕਟਰ ਲੈ ਕੇ ਖੁਸ਼ ਆ, ਚੰਗੀ ਚੀਜ਼ ਦੇਣੀ ਵੀ।
ਹਾਂ, ਬਸ ਨਾ ਚੀਜ਼ ਵਧੀਆ ਵਿਕਦੀ ਹੈ, ਵਧੀਆ ਚੀਜ਼ ਵਿਕਦੀ ਹੈ।
ਹਾਂ, ਵਧੀਆ ਵਿਕਦੀ, ਸਹੀ ਗੱਲ ਹੈ ਜੀ।
ਚਲੋ ਐਂ ਤਾਂ ਮਾਤਾ ਹਰੇਕ ਤਰ੍ਹਾਂ ਦਾ ਹੁੰਦਾ ਏ, ਕੋਈ ਵਿਚਾਰਾ ਕੰਮ ਸਾਰਨ ਵਾਲਾ ਵੀ ਹੁੰਦਾ ਵੀ ਥੋੜੇ ਪੈਸੇ ਲਾਣੇ ਆ।
ਬਿਲਕੁਲ ਸੁੱਖੇ ਬਾਈ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਬਾਕੀ ਠੀਕ ਹੈ ਜੀ ਸੁੱਖੇ ਬਾਈ, ਧੰਨਵਾਦ ਤੇਰਾ ਬਾਈ, ਤੂੰ ਆਇਆ ਸਾਡੇ ਕੋਲ।
ਠੀਕ ਹੈ, ਠੀਕ ਠੀਕ ਠੀਕ, ਬਹੁਤ ਵਧੀਆ।
ਬਾਕੀ ਸੁੱਖੇ ਬਾਈ ਨੂੰ ਹਜੇ ਦੱਸਣਾ ਹੁਣ ਬਾਈ ਨੇ ਹਜੇ ਆਹ ਦੇਖਿਆ ਹੀ ਆ ਕੇ।
ਆ ਮੇਰੀ ਗੱਲ ਸੁਣਨ ਲਾ ਦੇ ਅੱਜ।
ਤੇ ਜਸ਼ਨ ਵੀਰੇ, ਬਾਕੀ ਹੋਰ ਵੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਸੇਲ ਕਰਨਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਵਧੀਆ ਰੇਟ 'ਚ ਜੋ ਮਾਰਕੀਟ ਰੇਟ ਦੇ ਵਿੱਚ ਟਰੈਕਟਰ ਲਵਾਂਗੇ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।